ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817।
ਹਾਂਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਵੀਰੇ ਭਾਨਾ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਤੇ ਮੋਬਾਈਲ ਨੰਬਰ ਆਪਣਾ ਜੀ।
78379 67168 ਜੀ।
78379 67168।
ਹਾਂਜੀ।
ਜਿਹੜੇ ਆਪਾਂ ਬਾਈ ਜੀ ਬੈੜ ਦੇਖੀ ਜਾਂਦੇ, ਸੂਆ ਕਿਹੜਾ ਸੂੰਦੀ ਪਈ ਹੈ?
ਸੂਆ ਤੀਜਾ ਜੀ।
ਰੀਜਨਲ ਤੀਜਾ ਸੂਆ।
ਹਾਂਜੀ, ਇਹਨੂੰ ਗੱਪ ਮਰਵਾਉਣਾ ਜੇ ਦੂਜਾ ਕਹਾਲ, ਉਹ ਗੱਲ ਦਾ ਫਾਇਦਾ ਨਹੀਂ।
ਗਧੇ ਨੂੰ ਘੋੜਾ ਕਿ ਜੇ ਕੋਈ ਫਾਇਦਾ ਨਹੀਂ ਕੋਈ, ਹਨਾ, ਕਿਉਂਕਿ ਤੀਜਾ ਸੂਆ ਦੇਖਾ ਆਪਾਂ ਨੂੰ ਦਿੰਦੀ ਆ।
ਹਾਂਜੀ ਹਾਂਜੀ ਹਾਂਜੀ।
ਤੇ ਬਾਈ ਜੀ, ਮਾਲਕ ਨੇ ਫਿਰ ਆਪਾਂ ਨੂੰ ਦੁੱਧ ਦੱਸਿਆ ਕਿੰਨਾ ਹੈਗਾ ਇਹਦਾ?
ਮਾਲਕਾਂ ਨੇ ਜੀ 25 ਕਿੱਲੋ ਦੁੱਧ ਦੱਸਿਆ ਜੀ, ਚੋਇਆ ਸੀ ਇਹਦੇ ਥੱਲੋਂ ਦੂਜੇ ਸੂਏ।
ਤੇ ਬਾਕੀ ਗੱਲ ਕਰੀਏ ਆਪਾਂ ਇਹਦੇ ਹਵਾਨੇ ਤੇ ਨਾੜਾਂ ਦੀ, ਗੁੰਦੀ ਪਈ ਆ ਜਮਾ, ਹਨਾ।
ਲੇਵਾ ਦੇਖੋ ਜੀ, ਬਾ ਕਮਾਲ ਹੀ ਆ।
ਸੋ ਬਿਲਕੁਲ ਡੂਮਣਾ ਮਖਿਆਲਾ।
ਪੂਰੇ ਮਗਰ ਦਾ ਲੇਵਾ, ਹਜੇ ਕਿਹੜਾ ਸੂੰਦੀ ਆ।
ਠੀਕ ਹੈ।
ਆਹ ਦੇਖੋ,
ਹਲੇ ਮੇਰੇ ਹਿਸਾਬ ਨਾਲ ਕੱਢ ਦਿਓ ਕੁਝ ਦਿਨ, ਹਨਾ।
ਐ ਦੇਖੋ ਯਾਰ, ਬਲਟ ਲੱਗ ਗਈ।
5-4 ਦਿਨ ਲੈ ਜੂ।
ਹਾਂ ਜੀ, ਲੈ ਜੂ ਹਜੇ ਮੌਜ ਨਾਲ ਹੀ ਲੈ ਜੂ ਲੈ।
ਠੀਕ ਹੈ। ਸੋ ਹਵਾਨੇ ਤੇ ਨਾੜਾਂ ਵਗੈਰਾ ਦੇਖੋ।
ਠੰਡੀ ਸੀਲ ਵਾਲੀ ਆ ਜੀ।
ਤੇ ਬਾਕੀ ਆਪਾਂ ਇਹਦੀ ਗੱਲ ਕਰੀ ਮੇਰੇ ਹਿਸਾਬ ਨਾਲ
ਗੁੱਲੇ ਵਾਲਾ ਥਣ ਲੱਗਿਆ ਦੇਖੋ।
ਇਹ ਆ ਗਈ ਥੋੜਾ ਕ੍ਰਾਸ ਪਾਣ ਦੇ ਵਿੱਚ, ਹਨਾ।
ਹਾਂਜੀ ਹਾਂਜੀ, ਜਰਸੀ ਦਾ ਕ੍ਰਾਸ ਆ ਗਈ।
ਜਰਸੀ ਦਾ ਕ੍ਰਾਸ ਤੇ ਦੁੱਧ ਪਾਊਗੀ ਤੇ ਪਲੱਸ ਮੰਨ ਕੇ ਚੱਲ ਵੀ ਨਾਲ ਫੈਟ ਵੀ ਪਾਊਗੀ, ਹਨਾ ਇਹ।
ਹਾਂਜੀ ਹਾਂਜੀ। ਤੂੰ ਲੈ ਜਾ ਫਿਰ।
ਸੋ ਵੀਰੋ, ਕੱਦ ਕਾਠ ਵਗੈਰਾ ਦੇਖੋ ਬੈੜ ਦਾ, ਪੂਰਾ ਚੰਗਾ ਸਾਫ ਸੁਥਰਾ, ਅੱਗੇ ਪਿੱਛੇ ਦਾ ਹਵਾਨਾ ਫਿਟਿੰਗ ਵਾਲਾ, ਕਿਆ ਬਾਤਾਂ। ਤੇ ਐਤਕੀ ਆਪਾਂ ਅੰਦਾਜ਼ਾ ਲਾ ਸਕਦੇ ਵੀ ਚੰਗਾ ਦੁੱਧ ਪਾ ਦੂ, ਕੁਛ ਕਰੂਗੀ। ਹਲੇ 5-4 ਦਿਨ ਸੂਣ ਚ ਬਾਕੀ ਪਿਆ ਤੇ ਲੇਵਾ ਫਿੱਟ ਫਾੜਾ ਚੌੜਾ ਦੇਖੋ ਲੇਵਾ ਜਮਾ, ਕਿਆ ਬਾਤਾਂ, ਭੂੰਗ ਵਾਲੀ ਟਰਾਲੀ ਹੋਈ ਜਮਾ। ਸੋ ਵੀਰੋ, ਲੇਵਾ ਵਗੈਰਾ ਦੇਖੋ ਜਮਾ, ਕਿਆ ਬਾਤਾਂ, ਪੂਰਾ ਸੋਹਣਾ ਸਾਫ ਸੁਥਰਾ ਤੇ ਨਾੜਾਂ ਨਾਲ ਗੁੰਦੀ ਪਈ ਆ ਤੇ ਚਾਰੂ ਵਗੈਰਾ ਵੀ ਕਾਹਦੀ ਆ, ਪੂਰੀ ਫੁੱਲ ਆ ਜਮਾ। ਤੇ ਐਤਕੀ ਬਈ ਅੰਦਾਜ਼ਾ ਲਾ ਸਕਿਆ ਵਾ ਕਿੰਨੇ ਦੁੱਧ ਤੇ ਚੱਲੂਗੀ ਇਹ?
25 ਕਿੱਲੋ ਦਿਓ ਜੀ, ਦੇਊ ਫੈਂਟ ਵਾਲਾ।
ਤੇ ਫੈਰ ਵਾਲੇ ਜਮਾ ਮੱਝ ਨਾਲ ਮੁਕਾਬਲਾ ਕਰੂ ਦੁੱਧ ਦਾ, ਹਨਾ। ਤੇ ਦਿਨ ਸਹੀ ਕਹਿ ਕੱਢਦੀ ਆ ਹਜੇ?
ਦਿਨ ਲੈ ਜੂ ਜੀ 5-7 ਦਿਨ।
ਤੇ ਠੰਡੀ ਸੀਲ ਵਾਧੂ ਆ।
ਠੰਡੇ ਹੀ ਦਾ ਕੋਈ ਅੰਤ ਹੀ ਨਹੀਂ ਹੈਗਾ ਜੀ। ਲੈ
ਸੋ ਦੇਖੋ ਜਮਾ ਕਿਆ ਬਾਤ ਆ, ਅੱਗੇ ਪਿੱਛੇ ਦਾ ਲੇਵਾ ਤੇ ਨਾੜਾ ਨੂੜਾ ਨਾਲ ਗੁੰਦੀ ਪਈ ਆ। ਤੇ ਬਾਈ ਫਿਰ ਇਹਦਾ ਰੇਟ ਬਾਜ਼ਾਰ ਆਪਾਂ ਕੀ ਰੱਖਣਾ ਹੈਗਾ?
ਆਹ ਯਾਰ ਫੋਨ ਤੇ ਕਰਾਂਗੇ ਜੀ।
ਜਾਇਜ਼ ਹੋਊ ਚੀਜ਼ ਦੇ ਹਿਸਾਬ ਨਾਲ।
ਹਾਂਜੀ ਹਾਂ।
ਤੇ ਥਾਣਾ ਥੂਣਾ ਲਿਓ ਕੇ ਆ।
ਥਣਾ ਦੀ ਇੱਕ ਨੰਬਰ ਆ ਜੀ, ਥਣ ਦੇਖੋ, ਕਾਲਾ ਥਣਾ, ਗੁੱਲੇ ਵਾਲਾ ਥਣਾ।
ਸੋ ਲੇਵਾ ਦੇਖੋ, ਆ ਦੇਖੋ ਬੈਕ ਸਾਈਡ ਤੇ ਜਮਾ ਸੂ ਨੂੰ ਟੱਚ ਕਰਦਾ ਪਿਆ ਹਵਾਨਾ। ਤੇ
ਮੂਹਰੇ ਮਗਰ ਦਾ ਲੇਵਾ ਜੀ, ਉਨਾ ਹੀ ਮੂਹਰੇ ਉਨਾ ਹੀ ਮਗਰ।
ਠੀਕ ਹੈ, ਦਿਨ ਹਜੇ 5-7 ਕੱਢਦੀ ਆ, ਹਨਾ। ਰੇਟ
ਹਾਂ, ਹਜੇ ਕਿਹੜਾ ਕਰਮ ਵਾਲੀ ਨੇ ਬੱਚਾ ਧਰਤਾ, ਹਜੇ ਹੋਰ ਬਣੂਗੀ।
ਠੀਕ ਹੈ, ਧੋਰੀ ਮਾੜੀ ਲੰਬੀ ਹੋਰ ਇਹਨੂੰ। ਸੋ ਕੱਦ ਕਾਠ ਵਗੈਰਾ, ਸੋ ਲੇਵਾ ਦੇਖੋ ਇੱਕ ਵਾਰ, ਲੇਵੇ ਤੋਂ ਕੈਮਰਾ ਹਟਾਉਣ ਨੂੰ ਮੇਰਾ ਤਾਂ ਮਨ ਨਹੀਂ ਕਰਦਾ ਪਿਆ। ਇੰਨੀ ਸਾਫ ਸੁਥਰੀ ਵੀਡੀਓ ਦਾ ਆਪਾਂ ਰੋਜ਼ ਕਵਰ ਕਰਦੇ ਆ, ਪਰ ਨੰਗੇ ਲੇਵੇ ਦੀ ਕ੍ਰਾਸ ਬੈੜ ਬਹੁਤ ਘੱਟ ਮਿਲਦੀ ਆ। ਲੇਵਾ ਤਾਂ ਐਚਐਫ ਵਾਲਾ ਚੱਕੀ ਫਿਰਦੀ ਆ ਤੇ ਦੁੱਧ ਦਊਗੀ 25 ਦਾ, ਚਾਹੇ 22 ਦੇਵੇ ਚਾਹੇ 26 ਦੇਵੇ, ਉਹ ਆਪਣੀ ਸੇਵਾ ਤੇ ਡਿਪੈਂਡ ਆ, ਪਰ ਦੇਊਗੀ ਪਲੱਸ ਫੈਟ ਵਾਲਾ ਦੁੱਧ ਜਮਾ ਜਿੰਨਾ ਦਊਗੀ। ਤੇ ਵੀਰੇ ਨੰਬਰ ਬੋਲ ਦੀ ਦੁਬਾਰੇ ਆਪਣਾ।
78379 67168।
ਰੇਟ ਜਮਾ ਮਾਰਕੀਟ ਦੇ ਹਿਸਾਬ ਦਾ ਹੋਊਗਾ।
ਜਾਇਜ਼ ਦੇ ਮਾਈ ਜਮਾ ਜੈਨੂਅਲ ਰੇਟ ਜੀ।
ਠੀਕ ਹੈ, ਚਲੋ ਐ ਕੀ ਵਾਰ ਵੇਚਣ ਵਾਲਾ ਬੰਦਾ ਲੈ ਜਾਂਦਾ ਹਨਾ, ਤਾਂ ਨਹੀਂ ਆਪਾਂ ਰੇਟ ਕਰਿਆ।
ਨਾ ਕਰ ਵੀ ਦਿੰਦੇ ਜੀ, ਚੱਲ ਤਾਂ ਵੀ
ਜਮਾ ਦੱਸ ਦੇ ਫਿਰ, ਹੱਥ ਦਾ ਟਾਈਮ ਹੈ ਵੀ ਇੰਨੇ ਦੇਣੀ ਆ।
ਇਹ ਦੋ ਘੱਟ 70,000 ਦੀ ਦੇ ਦਿਆਂਗੇ ਜੀ।
68,000 ਦੀ। ਇਹਦੇ ਵਿੱਚੋਂ ਮਾਨਤਾਨ
68,000। ਮਾਨ ਤਾਨ ਹੋਰ ਕਰ ਦਾਂਗੇ ਖਰੇ ਪਰੇ 65 ਦੀ ਦੇ ਦਿਆਂਗੇ।
ਸੋ 65,000 ਦੀ ਬੈੜ, 24 ਤੋਂ 25 ਕਿਲੋ ਦੁੱਧ ਦੇਣ ਵਾਲੀ ਤੇ ਦੇਣ ਵਾਲੀ ਪਲੱਸ ਫੈਟ ਵਾਲੀ ਆ। ਤੇ ਲੇਵਾ ਦੇਖੋ ਜਮਾ, ਜਿਹੜਾ ਵੀਰ ਆ ਗਿਆ ਉਹ ਮੇਰੇ ਇੰਨੇ ਗੱਲ ਦਾ ਦਾਅਵਾ ਕਰਦਾ, ਚਾਹੇ 100 ਕਿਲੋਮੀਟਰ ਤੋਂ ਆ ਜੇ, ਚਾਹੇ ਆ ਜੇ 10 ਕਿਲੋਮੀਟਰ ਤੋਂ ਆ ਕੇ, ਬੇਫਿਟ ਨਹੀਂ ਕਰਦਾ ਬੰਦਾ, ਕਿਉਂਕਿ ਚਾਰੂ ਇੰਨੀ ਆ।
ਇੱਥੋਂ ਦਿਖਾ ਦੇ, ਆਹ ਚੀਜ਼ ਦੇਖ, ਟੇਢੇ ਮੂਹਰੋਂ।
ਸੋ ਆਹ ਦੇਖੋ ਬਿਲਕੁਲ ਬੈਕ ਸਾਈਡ ਤੇ, ਚਾਹੇ ਮਗਰ ਬਹਿ ਕੇ।
ਉਨੇ ਹੀ ਮੂਹਰੇ, ਉਨੇ ਹੀ ਮਗਰ।
ਜਾਇਜ਼ ਗੱਲ ਆ। ਸੋ HF ਦੇ ਵਿੱਚ ਆਪਾਂ ਕ੍ਰਾਸ ਬੈਡ ਦਿਖਾਤੀ ਸਿਰਫ 65,000।
ਜਰਸੀ ਵਾਲਾ ਕਰਾਓ ਸ਼ਾ ਦੇਊ ਫੈਂਟ ਵਾਲਾ ਦੁੱਧ।
ਠੀਕ ਹੈ,
ਨਜ਼ਾਰਾ ਹੀ ਦੇ ਦੂ ਜਿਹੜੀਆਂ, ਪਰ ਸਾਂਭਣ ਵਾਲਾ ਬੰਦਾ ਹੋਵੇ।
ਜਾਇਜ਼ ਗੱਲ ਆ ਹਨਾ।
ਹੁਣ ਜੇ ਕੋਈ ਪਾਊਗਾ ਨਹੀਂ, ਕੋਈ ਕੱਢੂਗਾ ਵੀ ਕੀ ਇਹਦੇ ਥੱਲੋਂ ਵਿਚਾਰੀ ਵੱਲੋਂ।
ਠੀਕ ਹੈ, ਆਪਾਂ ਮੰਨ ਕੇ ਚੱਲ ਵੀ 65,000 ਦੇ ਵਿੱਚ ਬੰਦੇ ਨੂੰ 24-25 ਕਿਲੋ ਦੁੱਧ ਪੀਣ ਵਾਲਾ ਕਰ ਦਾਂਗੇ ਜਮਾਂ।
ਹਾਂਜੀ ਹਾਂ।
ਸੋ ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਤੇ ਨੰਬਰ ਬੋਲ ਜੀ ਵੀਰ ਦੁਬਾਰਾ ਆਪਣਾ।
ਨੰਬਰ 78396761 ਜੀ।
ਸੋ ਵੀਡੀਓ ਦੇਖਣ ਲਈ ਸਭ ਦਾ ਤਹਿ।